ਗਰਦਾਂ ਕੋਲ ਬੋਲਦਾ ਉਹ ਅਦੋਂ ਅੱਗੇ ਬਰਾਦ ਚੱਲ ਰਿਹਾ ਉਹ ਕੋਲ ਕੋਲ 아 a s i h

ਏ ਜੀ ਮਾਨ ਜੋ ਕਐਸਐਸਪੀ ਸ੍ਰੀ ਹਰੀਸ਼ ਜਮਾ ਜੀ ਦੇ ਹਦਾਇਤਾਂ ਦੇ ਸਾਹ ਹਟ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਦੀ ਗਵਾਹੀ ਵਿੱਚ ਅਸੀਂ ਜਿਹੜਾ ਬਟਾਲਾ ਰੋਡ ਅਮਰਸਰ ਰੋਡ ਦੇ ਉੱਤੇ ਅਸੀਂ ਆਉਟਰ ਤੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ ਉੱਥੇ ਅਸੀਂ ਨਾਕਾ ਲਗਾ ਰਿਆ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵਕਫ ਵਕਫ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈ ਸਾਈਡ 'ਤੇ ਚੈੱਕ ਕੀਤਾ ਜਾ ਰਿਹਾ ਤੇ ਜਿਹੜੇ ਗੱਡੀਆਂ ਦੇ ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ 'ਰੈਂ ਚੈੱਕ ਵੇਖੋ ਜੀ 15 ਅਗਸਤ ਨੂੰ ਲੈ ਕੇ ਹੀ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ ਪਹਿਲਾਂ ਵੀ ਚੱਲਦੇ ਨੇ ਤੇ ਇਹ ਚੱਲਦਾ ਹੀ ਰਹੂਗਾ ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਉਹ ਉਸਨੇ ਜੇ ਲੱਗਦਾ ਹੈ ਕਾਨੂੰਨੀ ਕਾਰਵਾਈ ਤਾਂ ਕਾਨੂੰਨੀ ਕਾਰਵਾਈ ਕਰਦੇ ਆ ਜਿਸ ਤਰ੍ਹਾਂ ਇਹ ਕੋਈ ਚੋਰ ਫੜਿਆ ਜੀ ਉਹਨੂੰ ਲੱਗਾ ਸੀ ਵੀ ਉਹ ਚੋਰ ਆ ਤੇ ਉਹਦੇ ਕੋਲ ਮੋਟਰਸਾਈਕਲ ਬਰਾਮਦ ਹੋਇਆ ਜੀ ਜਿਸ ਤਰ੍ਹਾਂ ਪਰਾਨਪੁਰ ਦੇ ਸੰਧਿਕ ਰੱਖੀ ਜੀ ਸੀ ਉਸ ਨੂੰ ਲੈ ਕੇ ਗੁਜਰਾਂ ਦੇ ਪੁਲਿਸ ਹਾਲੇ ਜੀ ਬਿਲਕੁਲ ਜੀ ਅਸੀਂ ਜਿਹਦਾ ਆਊਟਰ ਦੇ ਉੱਤੇ ਜਿਹਦਾ ਗੁਜਰਾਂ ਦੇ ਕੁਲ ਨੇ ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾਦ ਘਰ ਨੇ ਜ ਲੋਕਾਂ ਨੂੰ ਪੀ ਲਈ ਹੈ ਕਿ ਸ਼ਹਿਰ ਬਿਲਕੁਲ ਸੁਰੱਖਿਅਤ ਹੈ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਹਾਸੀ ਹਮੇਸ਼ਾ ਹਾਜ਼ਰਾਂ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ 112 ਤੇ ਕਾਲ ਕਰ ਸਕਦੇ ਹੋ ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਹੋਵੇ ਤਾਂ ਉਹਦੇ ਬਾਰੇ ਦੱਸੇ ਜੇ ਉਹਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਤੁਹਾਨੂੰ ਸਮੇਂ ਸਿਰ ਉੱਚ ਅਧਿਕਾਰਤਾਂ ਵੱਲੋਂ ਉਹਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ